ਇਸੇ ਵਾਲ ਮਰੀਦਾਲ تقریبا 25-25 ਇਦੀ ਪੌਦੇ ਵੀ ਲਾ ਦਿੱਤੇ ਅੱਜ ਮੇਰਾ ਵਿਚਾਰ ਤਾਂ ਸੀਗਾ ਵੀ ਆਪਣੇ ਸਕੂਲ ਵਿੱਚ ਵੀ ਪੌਦੇ ਲਾਏ ਜਾਣ ਪਰ ਨਹੀਂ ਥੋੜੀ ਮੈਂ ਘਰੇ ਭੁੱਲ ਗਿਆ ਮੈਂ ਆਪਣੀ ਆਲਟ ਚੱਕ ਕੇ ਲੈ ਜਾ ਕੇ ਜਦੋਂ ਲੋੜ ਪਈਦੀ ਲਿਆਵਣਾ ਪੌਦੇ ਨੂੰ ਆਪਾਂ ਜਦੋਂ ਲਾਉਨੇ ਆ ਉਹਨੂੰ ਇੱਕ ਦੋ ਵਾਰ ਪਾਣੀ ਪਾਉਨੇ ਆਪਾਂ ਫਿਰ ਉਹਦੀਆਂ ਜੜ੍ਹਾਂ ਲੱਗ ਜਾਂਦੀਆਂ ਲਾਉਣ ਵਾਲੀ ਆ ਉਹ ਦੇਖਦੇ ਹੀ ਰਹਿ ਜਾਂਦੇ ਕਿ ਇਹ ਬੱਚਾ ਤਾਂ ਸਮਾਂ ਤੇ ਪਹੁੰਚ ਗਿਆ ਤੇ ਸਾਡੀ ਵਾਰੀ ਨਹੀਂ ਆਈ ਇਹ ਜੱਜ ਬਣ ਗਿਆ ਇਹ ਲੈਫਟੀਨੈਂਟ ਬਣ ਗਿਆ ਤੇ ਕਪਤਾਨ ਬਣ ਗਿਆ ਸਮੇਂ ਦੀ ਸਭ ਤੋਂ ਪਹਿਲਾਂ ਕਦਰ ਕਰਨੀ ਆ ਸਪੂਲ ਪੁਲਿਸ ਕੈਡਰ ਟੈਲ ਤੁਹਾਡਾ ਸਪੂਲ ਜਿਹੜਾ ਗਿੱਧਰਪੁਰ ਦੀ ਇਹ ਚੁਣਿਆ ਗਿਆ ਵਾ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ 22 ਬੱਚੇ 44 22 9th ਤੇ 22 10th ਦੇ ਬੱਚੇ ਜਿਹੜੇ 44 ਬੱਚੇ ਜਿਹੜੇ ਚੁਣੇ ਗਏ ਐਸਪੀਸੀ ਪੁਲਿਸ ਕੈਡਰ ਪ੍ਰੋਗਰਾਮ ਦੇ ਤਹਿਤ ਇਹ ਪੰਜਾਬ ਸਰਕਾਰ ਵੱਲੋਂ ਜਿਹੜੀ ਮੋਹਿਬਾ ਸ਼ੁਭ ਕਰਮਾਂ ਕੀ ਕਭੂ ਨਾ ਕਰੂੰ ਨਸ਼ਿਆਂ ਦੇ ਖਿਲਾਫ ਜੰਗ ਵਿੱਢੀ ਗਈ ਆ ਸਾਡੇ ਤੁਸੀਂ ਧੀਆ ਪੁੱਤ ਹੋ ਇਹਨਾਂ ਨਸ਼ਿਆਂ ਤੋਂ ਆਪਾਂ ਕਿੱਦਾਂ ਬਚਣਾ ਤੇ ਨਸ਼ੇ ਵਾਲੇ ਵਿਅਕਤੀ ਨੂੰ ਕਿੱਦਾਂ ਬਚਾਉਣਾ ਇਹ ਆਪਾਂ ਸਾਰੀਆਂ ਚੀਜ਼ਾਂ ਨੋਟ ਕਰਨੀਆਂ ਸਾਡੀ ਕਮਾਈ ਤਾਂ ਸਬਲੂੜੀ ਆ ਜੇ ਸਾਡੇ ਬੱਚੇ ਆ ਸਾਡੀਆਂ ਧੀਆ ਸਾਡੀਆਂ ਗੱਲਾਂ ਤੇ ਅਸਰ ਕਰਨੀਆਂ ਤੇ ਗਾਂਹ ਜਾ ਕੇ ਹੋਰ ਬੱਚਿਆਂ ਨੂੰ ਪ੍ਰੇਰਿਤ ਕਰਨ ਗੀ ਆ ਆਪਣੇ ਮਾਪੇ ਬਾਪ ਨੂੰ ਆਪਣੇ ਭਰਾਵਾਂ ਨੂੰ ਤਾਂ ਸਾਡੀ ਕਮਾਈ ਤਾਂ ਸਫਲ ਗਣੀ ਜਾਣੀ ਆ ਉਹ ਨੌਜਵਾਨੋਂ ਨਸ਼ਾ ਬਹੁਤ ਭੈੜੀ ਚੀਜ਼ ਆ ਸਭ ਤੋਂ ਪਹਿਲਾਂ ਟੀਚਰ ਤੇ ਮਾਪੇ ਬਾਪ ਦੀ ਸਖਤੀ ਨੂੰ ਬਰਦਾਸ਼ਤ ਕਰੋ ਤਾਂ ਕਿ ਕਾਬਲ ਬਣ ਸਕੋ ਅੱਜ ਜਿਹੜਾ ਇਹ ਪ੍ਰੋਗਰਾਮ ਆ ਨਸ਼ੇ ਨੂੰ ਜਿਹੜਾ ਆਪਾਂ ਕਿੱਦਾਂ ਲੱਤ ਪਾਉਣੀ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਵਿੱਚੋਂ ਕਿੱਦਾਂ ਕੱਢਣਾ ਇਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਅਪਰਾਲਾ ਹੈ ਨਸ਼ੇ ਦੇ ਖਿਲਾਫ ਮੁਹਿੰਮ ਵਿੱਢੀ ਹੈ ਬੱਚਿਓ ਧੀਓ ਮਿਹਨਤ ਪੌੜੀਆਂ ਵਾਂਗ ਹੈ ਕਿਸਮਤ ਲੈਫਟ ਵਾਂਗ ਹੈ ਲੈਫਟ ਕਦੇ ਵੀ ਬੰਦ ਹੋ ਸਕਦੀ ਹੈ ਪਰ ਪੌੜੀਆਂ ਸਾਨੂੰ ਉਚਾਈ ਤੱਕ ਲੈ ਜਾਂਦੀਆਂ ਹਨ ਮੌਜੂਦਾ ਸਮਾਜ ਵਿੱਚ ਨੌਜਵਾਨਾਂ ਵਿੱਚੋਂ ਨਸ਼ਿਆਂ ਦੀ ਦੁਰਵਰਤੋਂ ਜਿਹੜੀ ਆ ਸਾਡੀ ਅੱਜ ਪੰਜਾਬ ਦੀ ਜਵਾਨੀ ਨੂੰ ਖਤਮ ਕਰਦੀ ਜਾ ਰਹੀ ਆ ਨੌਜਵਾਨ ਸਿੰਥੈਟਿਕ ਡਰੱਗ ਜਿੱਤੇ ਵਿੱਚੋਂ ਹੁੰਦੇ ਹੋਏ ਅਜਿਹੇ ਨਸ਼ਿਆਂ ਦੀ ਲਪੇਟ ਵਿੱਚ ਆਏ ਕਿ ਘਰ ਘਰ ਵਿੱਚ ਸੱਥਰ ਵਿਛਣ ਲੱਗ ਗਿਆ ਨੌਜਵਾਨਾਂ ਨੂੰ ਜਵਾਨੀ ਨੇ ਮੌਤ ਵੱਲ ਜਾਂਦਾ ਇੱਕ ਸਿੱਧਾ ਰਾਹ ਅਪਣਾ ਲਿਆ ਨਸ਼ੇ ਦੀਆਂ ਬਚਤਾਂ ਕਰਦੀ ਜਵਾਨੀ ਜ਼ਿੰਦਗੀਆਂ ਦੇ ਸੌਦੇ ਸਸਤੇ ਕਰੀ ਬੈਠੀ ਆ ਮੌਤ ਨੂੰ ਮੁਖੌਲਾ ਕਰਨ ਵਾਲੀ ਗੁਰੂਆਂ ਪੀਰਾਂ ਦੇ ਪੰਜਾਬ ਦੀ ਧਰਤੀ ਦੇ ਉੱਤੇ ਪੰਜਾਬ ਦੀ ਜਵਾਨੀ ਨੇ ਮੌਤੇ ਖੂ ਵਿੱਚ ਜਾਂਦੇ ਹੋਏ ਅਜਿਹਾ ਰਾਹ ਅਪਣਾਇਆ ਇੱਕ ਘਰ-ਘਰ ਵਿੱਚ 70 ਵਿਛਣ ਲੱਗ ਗਾ ਹੈ ਨੌਜਵਾਨੋਂ ਪੰਕ ਸਿੰਘ ਦੀ ਇਹ ਧਰਤੀ ਅੱਜ ਰੁੱਲਦੀ ਜਵਾਨੀ ਨੂੰ ਤਹਾ ਮਾਰ ਕੇ ਰੋ ਰਹੀ ਆ ਆ ਪਿਛਲੇ ਸਮੇਂ ਦੇ ਵਿੱਚ ਤੁਸੀਂ ਬੱਚੇ ਐਸੇ ਉਮਰ ਦੇ ਬੱਚੇ ਪੰਜ ਨੌਜਵਾਨ ਤਰਨਤਾਂ ਜ਼ਿਲ੍ਹੇ ਦੇ ਵਿੱਚ ਪਿਛਲੇ ਮਹੀਨੇ ਦੀ ਖਬਰ ਆ ਇੱਕੋ ਪਿੰਡ ਦੇ ਵਿੱਚ ਪੰਜ ਬੱਚਿਆਂ ਦੀ ਮੌਤ ਹੋਈ ਸਾਡਾ ਮੇਨ ਮਕਸਦ ਤੁਹਾਨੂੰ ਜਾਗਰਿਤ ਕਰਨਾ ਹੋ ਸਕਦਾ ਹੈ